ਲਗਭਗ 2400, 2500 ਮੀਟਰ ਦੇ ਕਰੀਬ ਇਹ ਬਣੂਗੀ, ਜਿਹਦੇ ਤੇ ਜਿਹੜੀ ਕਾਸਟ ਹੈ ਇਹਦੀ ਲਗਭਗ 10 ਲੱਖ ਰੁਪਏ ਦੀ ਕਾਸਟ ਹੈ। ਇਹ ਤੂਤਾਂ ਰੋਡ ਤੋਂ ਲੈ ਕੇ ਤੇ ਢਾਣੀ ਉਸਮਾਨ ਖੇੜੀਆਂ ਵਾਲਿਆਂ ਦੇ ਢਾਣੀ ਤੇ ਆਹ ਖੜੇ ਆ ਸਾਰੇ ਸਾਥੀ ਸਾਡੇ ਜਿਨ੍ਹਾਂ ਦੇ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਵਧਾਈ ਹੈ ਵੀ ਇਹ ਕੱਚਾ ਰਾਹ ਜਿਹੜਾ ਅੱਜ ਤੱਕ ਕੱਚਾ ਹੀ ਰਿਹਾ ਤੇ ਹੁਣ ਇਹਨੂੰ ਪੱਕਾ ਕਰਨ ਜਾ ਰਹੇ ਆ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਪੰਚਾਇਤ ਮੰਤਰੀ ਜੀ ਨੇ ਜੋ ਪਿੰਡਾਂ ਦੇ ਵਿਕਾਸ ਦਾ ਇੱਕ ਲੜੀ ਦੇ ਵਿੱਚ ਇੱਕ ਬੀੜਾ ਉਠਾਇਆ ਹੈ, ਉਸ ਲੜੀ ਦੇ ਤਹਿਤ ਇਹ ਵਿਕਾਸ ਦੇ ਕੰਮ ਪਿੰਡ 'ਚ ਜਗ੍ਹਾ ਜਗ੍ਹਾ ਹੋਣ ਜਾ ਰਹੇ ਹੈ। ਤੇ ਇਸ ਢਾਣੀ ਨੂੰ ਇਹ ਰਸਤਾ ਮਿਲਿਆ ਹੈ ਲਗਭਗ 10 ਲੱਖ ਰੁਪਏ ਦਾ। ਇਹਨਾਂ ਨੂੰ ਸਾਰਿਆਂ ਨੂੰ, ਮੇਰੇ ਸਾਥੀਆਂ ਨੂੰ, ਜਿਨ੍ਹਾਂ ਨੂੰ ਇਹਨਾਂ ਢਾਣੀਆਂ ਵਾਲੇ ਖੜੇ ਆਸੇ-ਪਾਸੇ ਦੇ ਢਾਣੀਆਂ ਵਾਲੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ, ਬਹੁਤ ਬਹੁਤ ਮੁਬਾਰਕ ਹੈ। ਸਾਡੇ ਸਰਪੰਚ ਸਾਹਿਬ ਸਾਡੇ ਨਾਲ ਅਮਰਚੰਦ ਜੀ, ਸਾਡੇ ਬਲਾਕ ਇੰਚਾਰਜ ਸਾਡੇ ਰਣਜੀਤ ਸਿੰਘ ਜੀ, ਤੇ ਹੋਰ ਸਾਰੇ ਸਾਡੇ ਸਾਥੀ ਨਾਲ ਖੜੇ ਆ, ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਹੈ।
ਅੱਜ ਤੂਤਾਂ ਵਾਲੀ ਰੋਡ ਤੋਂ ਢਾਣੀ ਉਸਮਾਨ ਖੇੜਾ ਤੱਕ ਖੜਵੰਜਾ ਲੱਗਣ ਜਾ ਰਿਹਾ। ਅਸੀਂ ਹਲਕਾ ਇੰਚਾਰਜ ਅਰੁਣ ਨਾਰੰਗ ਜੀ ਅਤੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਾਰੰਗ ਸਾਹਿਬ, ਇੱਕ ਆਏ ਗੜੇ ਕੋਈ ਨਾ ਕੋਈ ਮੈਂ ਗੱਲ ਦੱਸਦਾ ਹੀ ਹੁੰਦਾ। ਇਹ ਸੜਕ ਜੀ ਕਾਂਗਰਸ ਦੇ ਕਾਰਜਕਾਲ ਵੇਲੇ ਪਾਸ ਹੋਈ ਸੀ, ਬਕਾਇਦਾ ਕੁਝ ਰਾਜਨੀਤਿਕ ਬੰਦਿਆਂ ਦੇ ਲਾਗਤਬਾਜ਼ੀ ਕਰਕੇ ਕਟਾਈ ਗਈ ਸੀ। ਅੱਜ ਤੁਹਾਡੀ ਰਹਿਨੁਮਾਈ ਹੇਠ ਪਾਸ ਹੋਈ ਹੈ। ਬਹੁਤ ਬਹੁਤ ਧੰਨਵਾਦ।
ਠੀਕ ਹੈ।
ਇੱਕ ਮਿੰਟ ਖੜੇ, ਫੋਟੋ ਕਰਨੀ ਹੈ।